ਇਹ ਨੇ ਦੁਨੀਆ ਦੀਆਂ ਸਭ ਤੋਂ ਅਜੀਬੋ-ਗਰੀਬ ਤੇ ਹੈਰਾਨ ਕਰ ਦੇਣ ਵਾਲੀਆਂ ਥਾਵਾਂ, ਜਿਨ੍ਹਾਂ ਦੇ ਸਵਾਲਾਂ ਦੇ ਜਵਾਬ ਵੱਡੇ ਤੋਂ ਵੱਡੇ ਵਿਗਿਆਨੀਆਂ ਕੋਲ ਵੀ ਨਹੀਂ ਹਨ। Number 8, Furong Ancient Town. ਚੀਨ ਦਾ ਇਹ ਸ਼ਹਿਰ 2000 ਸਾਲ ਪੁਰਾਣਾ ਹੈ, ਜਿਸ ਨੂੰ ਦੇਖ ਕੇ ਅੱਖਾਂ ਤੇ ਯਕੀਨ ਨਹੀਂ ਹੋਵੇਗਾ। ਇਸ ਸ਼ਹਿਰ ਵਿੱਚ ਆਬਾਦੀ ਵੀ ਹੈ ਅਤੇ ਘਰਾਂ ਦੇ ਵਿੱਚੋਂ ਝਰਨਾ ਵਹਿੰਦਾ ਹੈ, ਜੋ ਦੇਖਣ ਵਿੱਚ ਬਹੁਤ ਹੀ ਖੂਬਸੂਰਤ ਲੱਗਦਾ ਹੈ। ਅੱਜ ਕੱਲ੍ਹ ਇਹ ਜਗ੍ਹਾ ਟੂਰਿਸਟ ਅਟਰੈਕਸ਼ਨ ਬਣ ਗਈ ਹੈ। ਦੂਰੋਂ ਦੂਰੋਂ ਲੋਕ ਜ਼ਿੰਦਗੀ ਦਾ ਆਨੰਦ ਮਾਣਨ ਇੱਥੇ ਆਉਂਦੇ ਹਨ। Number 7, Cliff Village. ਚੀਨ ਦਾ ਇਹ ਪਿੰਡ ਹਜ਼ਾਰਾਂ ਫੁੱਟ ਉੱਚੀਆਂ ਉੱਚੀਆਂ ਚੱਟਾਨਾਂ ਤੇ ਬੜੇ ਅਜੀਬ ਤਰੀਕੇ ਨਾਲ ਵਸਿਆ ਹੋਇਆ ਹੈ। ਇੰਟਰਨੈਟ ਤੇ ਇਹ ਅੱਜਕੱਲ੍ਹ ਵਾਇਰਲ ਹੋ ਗਿਆ ਹੈ, ਜਿਸ ਕਰਕੇ ਇਹ ਇੱਕ ਟੂਰਿਸਟ ਸਪੌਟ ਬਣ ਚੁੱਕਿਆ ਹੈ। ਇਸ ਪਿੰਡ ਵਿੱਚ ਬਹੁਤ ਗਰੀਬ ਲੋਕ ਰਹਿੰਦੇ ਹਨ, ਜੋ ਆਪਣਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰ ਪਾਉਂਦੇ ਹਨ। ਇਸ ਪਿੰਡ ਵਿੱਚ ਦਾਖਲ ਹੋਣਾ ਵੀ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਦਾਖਲ ਹੋਣ ਲਈ ਪੌੜੀਆਂ ਦਾ ਇਸਤੇਮਾਲ ਕਰਨਾ ਪੈਂਦਾ ਹੈ, ਜੋ ਬਹੁਤ ਰਿਸਕੀ ਹੈ। Number 6, Uluru Rock. Australia ਦਾ ਇਹ ਪਹਾੜ ਜਿਸ ਨੇ ਵਿਗਿਆਨੀਆਂ ਨੂੰ ਵੀ ਚੱਕਰਾਂ ਵਿੱਚ ਪਾ ਰੱਖਿਆ ਹੈ। ਇਸ ਦੀ ਸ਼ੇਪ ਕਛੂਏ ਦੇ ਸ਼ੈੱਲ ਵਰਗੀ ਹੈ। ਦੱਸਿਆ ਜਾਂਦਾ ਹੈ ਕਿ ਇਹ ਪਹਾੜ ਦਿਨ ਤੋਂ ਲੈ ਕੇ ਸ਼ਾਮ ਤੱਕ ਕਈ ਵਾਰ ਆਪਣਾ ਰੰਗ ਬਦਲਦਾ ਹੈ। ਕਿਹਾ ਜਾਂਦਾ ਹੈ ਕਿ ਇਹ ਪਹਾੜ 50 ਕਰੋੜ ਸਾਲ ਪੁਰਾਣਾ ਹੈ। ਇਹ ਆਪਣਾ ਰੰਗ ਕਿਉਂ ਬਦਲਦਾ ਹੈ, ਇਹ ਅੱਜ ਵੀ ਇੱਕ ਸਵਾਲ ਬਣ ਕੇ ਰਹਿ ਗਿਆ ਹੈ। Number 5, Devil's Kettle. America 'ਚ ਬਣਿਆ ਇਹ ਵਾਟਰਫਾਲ ਬਹੁਤ ਰਹੱਸਮਈ ਹੈ, ਜਿਸ ਦਾ ਨਾਮ ਡੈਵਿਲਜ਼ ਕੈਟਲ ਯਾਨੀ ਕਿ ਸ਼ੈਤਾਨ ਦੀ ਕੇਟਲੀ। ਦਰਅਸਲ ਇਸ ਦੀ ਬਣਤਰ ਇੱਕ ਕੇਟਲੀ ਦੀ ਤਰ੍ਹਾਂ ਹੈ, ਜੋ ਬੜੇ ਰਹੱਸਮਈ ਤਰੀਕੇ ਨਾਲ ਨਦੀ ਦਾ ਅੱਧਾ ਪਾਣੀ ਆਪਣੇ ਅੰਦਰ ਸਮਾ ਲੈਂਦਾ ਹੈ। ਇਹ ਪਾਣੀ ਜਾਂਦਾ ਕਿੱਥੇ ਹੈ, ਇਸ ਦਾ ਪਤਾ ਹਲੇ ਤੱਕ ਨਹੀਂ ਲਗਾਇਆ ਜਾ ਸਕਿਆ। ਕਿਹਾ ਜਾਂਦਾ ਹੈ ਕਿ ਇਸ ਦਾ ਪਤਾ ਲਗਾਉਣ ਲਈ ਪਾਣੀ ਵਿੱਚ ਕਈ ਵਾਰ ਅਲੱਗ-ਅਲੱਗ ਚੀਜ਼ਾਂ ਸਿੱਟੀਆਂ ਗਈਆਂ, ਪਰ ਉਹ ਕਿੱਧਰ ਗਈਆਂ ਕੁਝ ਨਹੀਂ ਪਤਾ ਚੱਲਿਆ। Number 4, Reynisfjara Beach. ਇਹ ਬੀਚ ਇਸ ਜਗ੍ਹਾ ਨੂੰ ਦੁਨੀਆ ਤੋਂ ਅਲੱਗ ਬਣਾ ਦਿੰਦੀ ਹੈ, ਕਿਉਂਕਿ ਸਮੁੰਦਰ ਦੇ ਕਿਨਾਰੇ ਪਈ ਇਹ ਰੇਤ ਬਿਲਕੁਲ ਕਾਲੇ ਰੰਗ ਦੀ ਹੈ। ਹਜ਼ਾਰਾਂ ਲੋਕ ਇੱਥੇ ਘੁੰਮਣ ਆਉਂਦੇ ਹਨ। ਇਹ ਰੇਤ ਕਾਲੀ ਹੋਣ ਦੇ ਪਿੱਛੇ ਦਾ ਕਾਰਨ ਹੈ ਲਾਵਾ। ਕਾਲੀ ਰੇਤ ਦੇ ਨਾਲ-ਨਾਲ ਇਸ ਦੇ ਨੇੜੇ ਦੀਆਂ ਚੱਟਾਨਾਂ ਵੀ ਲੋਕਾਂ ਨੂੰ ਆਪਣੇ ਵੱਲ ਖਿੱਚਦੀਆਂ ਹਨ, ਜਿਨ੍ਹਾਂ ਦੀ ਰੂਪ ਰੇਖਾ ਬਿਲਕੁਲ ਵੱਖਰੇ ਤਰੀਕੇ ਦੀ ਹੈ। ਇਹਨਾਂ ਦੋਨਾਂ ਦੇ ਕਾਰਨ ਇਹ ਜਗ੍ਹਾ ਬਹੁਤ ਰਹੱਸਮਈ ਬਣੀ ਹੋਈ ਹੈ। Number 3, Al Nasla Rock. Saudi Arab 'ਚ ਦੇਖਿਆ ਜਾਣ ਵਾਲਾ ਇਹ ਪੱਥਰ ਕਿਸੇ ਨੂੰ ਵੀ ਸੋਚਣ ਵਿੱਚ ਮਜਬੂਰ ਕਰ ਸਕਦਾ ਹੈ, ਕਿਉਂਕਿ ਇਸ ਪੱਥਰ ਨੂੰ ਸੈਂਟਰ ਵਿੱਚੋਂ ਇੰਨੀ ਬਰੀਕੀ ਨਾਲ ਕੱਟਿਆ ਗਿਆ ਹੈ, ਤੁਹਾਨੂੰ ਦੇਖ ਕੇ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋਵੇਗਾ। ਲੋਕਾਂ ਦਾ ਮੰਨਣਾ ਇਹ ਹੈ ਕਿ ਦੁਨੀਆ ਤੇ ਕੋਈ ਵੀ ਤਕਨੀਕ ਇਹੋ ਜਿਹੀ ਨਹੀਂ ਹੈ ਜੋ ਇੰਨੀ ਸਫਾਈ ਨਾਲ ਪੱਥਰ ਕੱਟ ਦੇਵੇ। ਜ਼ਰੂਰ ਇਹ ਏਲੀਅਨਸ ਦਾ ਕੀਤਾ ਹੋਇਆ ਹੈ। ਐਕਸਪਰਟਸ ਦੀ ਗੱਲ ਕਰੀਏ ਤਾਂ ਉਹਨਾਂ ਦਾ ਮੰਨਣਾ ਹੈ ਇਹ ਫਰੀਜ਼ ਥੌ ਵੈਦਰਿੰਗ ਦੇ ਕਾਰਨ ਹੋਇਆ ਹੈ, ਪਰ ਉਹ ਇਸ ਗੱਲ ਤੇ ਕੋਈ ਵੀ ਪੁਸ਼ਟੀ ਨਹੀਂ ਕਰਦੇ। ਇਸ ਲਈ ਇਹ ਪੱਥਰ ਅੱਜ ਵੀ ਇੱਕ ਰਹੱਸ ਬਣ ਕੇ ਰਹਿ ਚੁੱਕਿਆ ਹੈ। Number 2, Siwa Oasis. ਕੁਝ ਲੋਕ ਹੁੰਦੇ ਨੇ ਜੋ ਤੈਰ ਨਹੀਂ ਸਕਦੇ, ਪਰ ਤਲਾਬ ਵਿੱਚ ਨਹਾਉਣ ਦੀ ਜਿਗਿਆਸਾ ਰੱਖਦੇ ਨੇ। ਉਹਨਾਂ ਲੋਕਾਂ ਲਈ ਇਜਿਪਟ ਵਿੱਚ ਕਈ ਕੁੰਡ ਬਣੇ ਹੋਏ ਨੇ। ਰੇਗਿਸਤਾਨ ਵਿੱਚ 100 ਤੋਂ ਵੀ ਵੱਧ ਇੱਕੋ ਜਿਹੇ ਤਲਾਬ ਬਣਾਏ ਗਏ ਹਨ, ਜਿਨ੍ਹਾਂ ਵਿੱਚ ਇਨਸਾਨ ਚਾਹੁੰਦੇ ਹੋਏ ਵੀ ਡੁੱਬ ਨਹੀਂ ਸਕਦਾ। ਇਸ ਦਾ ਕਾਰਨ ਇਹ ਹੈ ਕਿ ਇਸ ਵਿੱਚ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਪਰ ਕਈ ਅੰਧ ਵਿਸ਼ਵਾਸੀ ਲੋਕ ਇਸ ਨੂੰ ਰਹੱਸਮਈ ਸ਼ਕਤੀਆਂ ਦੇ ਨਾਲ ਜੋੜ ਦਿੰਦੇ ਹਨ। ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਵਿੱਚ ਡੁਬਕੀ ਲਾਉਣ ਨਾਲ ਸਾਰੀਆਂ ਬਿਮਾਰੀਆਂ ਤੋਂ ਰਾਹਤ ਪਾਈ ਜਾ ਸਕਦੀ ਹੈ। ਖੈਰ, ਹਰ ਇੱਕ ਦੀ ਆਪੋ ਆਪਣੀ ਸੋਚ ਹੈ। ਨੰਬਰ 1, Haukadalur Valley, ਜਿੱਥੇ ਕੋਈ ਇਨਸਾਨ ਨਹੀਂ ਬਲਕਿ ਕੁਦਰਤ ਫੁਹਾਰੇ ਬਣਾਉਂਦੀ ਹੈ, ਜਿਨ੍ਹਾਂ ਨੂੰ ਗੀਜ਼ਰ ਵੀ ਕਿਹਾ ਜਾਂਦਾ ਹੈ। ਇਹਨਾਂ ਗੀਜ਼ਰਾਂ ਵਿੱਚੋਂ ਹੀ ਇੱਕ ਹਕਾਦਲੂਰ ਦਾ ਇੱਕ ਫੁਹਾਰਾ ਹੈ ਜੋ ਸਭ ਤੋਂ ਜ਼ਿਆਦਾ ਅਨੋਖਾ ਤੇ ਇਸ ਨੂੰ ਦੇਖ ਕੇ ਸਾਇੰਟਿਸਟ ਵੀ ਹੈਰਾਨ ਹਨ, ਕਿਉਂਕਿ ਇਹ ਕੁਝ ਹੀ ਮਿੰਟਾਂ ਬਾਅਦ ਆਪਣੇ ਆਪ ਹਵਾ 'ਚ ਬਹੁਤ ਜ਼ੋਰ ਨਾਲ ਪਾਣੀ ਸੁੱਟਦਾ ਹੈ, ਜਿਸ ਦੀ ਉਚਾਈ 70 ਮੀਟਰ ਤੱਕ ਹੁੰਦੀ ਹੈ। ਇਸੇ ਤਰ੍ਹਾਂ ਦੀਆਂ ਹੀ ਹੋਰ ਮਜ਼ੇਦਾਰ ਵੀਡੀਓਜ਼ ਦੇਖਣ ਲਈ candid punjab ਨਾਲ ਜੁੜੇ ਰਹੋ। ਧੰਨਵਾਦ।